ਅੱਜ ਦਿਨ ਐਤਵਾਰ 1 ਦਸੰਬਰ 2024, ਜਲੰਧਰ ਕੈਂਟ ਦੀ ਕਲੀਸਿਆ ਵੱਲੋਂ ਸੈਂਟ ਮੈਰੀਜ਼ ਕੈਥੀਡਰਲ ਚਰਚ ਵਿੱਚੋਂ ਸ਼ੋਭਾ ਯਾਤਰਾ ਕ੍ਰਿਸਮਸ ਦੇ ਬਿਹਾਫ ਤੇ ਕੱਢੀ ਗਈ। ਕ੍ਰਿਸਮਸ ਦੀ ਸ਼ੋਭਾ ਯਾਤਰਾ ਵਿੱਚ ਹਿੱਸਾ ਲਈਏ, ਆਓ ਦੇਖੀਏ ਅਤੇ ਖੁਦਾ ਦਾ ਧੰਨਵਾਦ ਕਰੀਏ। ਇਸ ਸ਼ੋਭਾ ਯਾਤਰਾ ਵਿੱਚ ਸੈਂਟ ਜੋਸਫ ਕਨਵੈਂਟ ਸਕੂਲ ਦੀਪਨਗਰ ਦੇ ਬੱਚਿਆਂ ਵੱਲੋਂ ਬੈਂਡ ਦਾ ਪ੍ਰੋਗਰਾਮ ਕੀਤਾ ਗਿਆ। ਇਸ ਸ਼ੋਭਾ ਯਾਤਰਾ ਵਿੱਚ ਵੱਖ-ਵੱਖ ਇਲਾਕੇ ਦੇ ਲੋਕਾਂ ਨੇ ਹਿੱਸਾ ਲਿਆ। ਇਹ ਸ਼ੋਭਾ ਯਾਤਰਾ ਫਾਦਰ ਥਾਮਸ ਕੀਫਰਤ ਜੀ ਦੇ ਅਗਵਾਈ ਹੇਠ ਹੋਈ, ਜਿਸ ਵਿੱਚ ਫਾਦਰ ਮਰਕਸ ਹੰਸ ਦੀ ਜ਼ਿੰਮੇਵਾਰੀ ਹੇਠ ਇਹ ਸਾਰਾ ਸ਼ੋਭਾ ਯਾਤਰਾ ਦਾ ਕੰਮ ਪੂਰਾ ਹੋਇਆ। ਲੋਕਾਂ ਨੇ ਆਪਣੇ ਆਪਣੇ ਆਪਣੀਆਂ ਟਰਾਲੀਆਂ ਨੂੰ ਚਰਨੀ ਦੇ ਵੱਖ-ਵੱਖ ਝਾਕੀਆਂ ਨਾਲ ਸਜਾਇਆ ਅਤੇ ਬਾਜ਼ਾਰਾਂ ਦੇ ਵਿੱਚੋਂ ਦੀ ਲੰਘਦੇ ਹੋਏ ਲੋਕਾਂ ਨੂੰ ਖੁਦਾ ਦੇ ਪਿਆਰ ਦਾ ਸੁਨੇਹਾ ਦਿੰਦਾ ਰਿਹਾ। ਇਸ ਸ਼ੋਭਾ ਯਾਤਰਾ ਵਿੱਚ ਅਤੀ ਸਤਿਕਾਰਯੋਗ ਫਾਦਰ ਡੈਨੀਅਲ ਗਿੱਲ ਜੀ ਵੀ ਮੌਜੂਦ ਸਨ। ਇਸ ਸ਼ੋਭਾ ਯਾਤਰਾ ਦੇ ਰਾਹੀਂ ਲੋਕਾਂ ਨੂੰ ਖੁਦਾ ਦੇ ਪਿਆਰ ਦਾ ਸੁਨੇਹਾ ਦਿੱਤਾ ਗਿਆ। ਅਲੱਗ-ਅਲੱਗ ਟਰਾਲੀਆਂ 'ਚ ਬਣੀਆਂ ਹੋਈਆਂ ਝਾਕੀਆਂ ਆਪਣੇ ਆਪ ਵਿੱਚ ਪ੍ਰਭੂ ਯਿਸੂ ਮਸੀਹ ਦੇ ਜਨਮ ਦੀ ਉਹ ਕਹਾਣੀ ਨੂੰ ਬਿਆਨ ਕਰਦੀਆਂ ਸਨ, ਜਿਸ ਤਰ੍ਹਾਂ ਪ੍ਰਭੂ ਯਿਸੂ ਖੁਦਾ ਦੁਨੀਆ ਦਾ ਮੁਕਤੀਦਾਤਾ ਇਸ ਸੰਸਾਰ ਵਿੱਚ ਆਇਆ। ਇਹ ਝਾਕੀਆਂ ਸਨ ਜਿਵੇਂ ਜ਼ਕਰੀਆ ਪੁਰੋਹਿਤ ਨੂੰ ਫਰਿਸ਼ਤੇ ਦਾ ਸੁਨੇਹਾ, ਮਾਂ ਮਰੀਅਮ ਨੂੰ ਫਰਿਸ਼ਤੇ ਦਾ ਸੁਨੇਹਾ, ਮਾਂ ਮਰੀਅਮ ਦਾ ਐਲਿਜ਼ਬਥ ਨੂੰ ਮਿਲਣਾ, ਯੂਸਫ ਦਾ ਸੁਪਨਾ, ਮਾਂ ਮਰੀਅਮ ਦਾ ਬੈਥਲਹਮ ਨੂੰ ਜਾਣਾ, ਯਿਸੂ ਮਸੀਹ ਦਾ ਜਨਮ ਲੈਣਾ, ਚਰਵਾਹਿਆਂ ਦਾ ਖੁਸ਼ੀ ਮਨਾਉਣਾ, ਤਿੰਨ ਰਾਜਿਆਂ ਦਾ ਆਉਣਾ, ਬੱਚਿਆਂ ਦਾ ਕਤਲੇਆਮ, ਪਾਕ ਪਰਿਵਾਰ ਦਾ ਮਿਸਰ ਨੂੰ ਜਾਣਾ ਅਤੇ ਪ੍ਰਭੂ ਯਿਸੂ ਮਸੀਹ ਦਾ ਹੈਕਲ ਵਿੱਚ ਭੇਂਟ ਚੜ੍ਹਾਇਆ ਜਾਣਾ, ਇਹ ਝਾਕੀਆਂ ਮੌਜੂਦ ਸਨ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇਸ ਚੈਨਲ ਨੂੰ HBC@Masihi TV ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਾਓ ਅਤੇ ਕਰੋ, ਤਾਂ ਜੋ ਹਰ ਇਲਾਕੇ ਦੀ ਖਬਰ ਨੂੰ ਤੁਹਾਡੇ ਤੱਕ ਪਹੁੰਚਾ ਸਕੀਏ। ਅਸੀਂ ਸਾਰੇ ਇਹਨਾਂ ਸਾਰੇ ਲੋਕਾਂ ਦੇ ਨਾਲ ਮਿਲ ਕੇ ਪ੍ਰਭੂ ਯਿਸੂ ਮਸੀਹ ਦਾ ਸਵਾਗਤ ਕਰੀਏ।